ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਆਪਾਂ ਕਾਫੀ ਦਿਨ, 10 ਦਿਨ ਹੋ ਗਏ ਜੀ, ਵਿਆਹ ਦੇ ਵਿੱਚ ਬਿਜੀ ਸੀ, ਬਹੁਤ ਜ਼ਿਆਦਾ ਬਿਜੀ ਸੀ। ਕੋਸ਼ਿਸ਼ ਬਹੁਤ ਸੀ ਵੀ ਆਪਾਂ ਇੱਕ ਅੱਧੀ ਵੀਡੀਓ ਵਿੱਚ ਦੀ ਅਪਲੋਡ ਕਰ ਦਈਏ ਸੂਟਾਂ ਦੀ, ਕੋਈ ਮੈਸੇਜ ਨਹੀਂ ਰਿਪਲਾਈ ਹੋਇਆ। ਤੇ ਤੁਹਾਨੂੰ ਪਤਾ ਵੀ ਦੋ ਥਾਵੇਂ ਦਾ ਪ੍ਰੋਗਰਾਮ ਹੋ ਗਿਆ ਨਾ ਜਿਹੜਾ ਵੀ ਵਿੱਚ ਦੀ ਘਰੇ ਭੱਜ ਕੇ ਕੰਮ ਕਰਨਾ, ਵਿੱਚ ਦੀ ਉੱਥੇ ਜਾਣਾ, ਬਹੁਤ ਜ਼ਿਆਦਾ ਹੋ ਜਾਂਦਾ। ਫਿਰ ਜੇ ਉੱਥੋਂ ਲੇਟ ਹੁੰਦੇ ਤੇ ਉਹ ਵੀ ਗੁੱਸਾ ਕਰਦੇ ਸੀ, ਹੈ ਨਾ। ਤੇ ਇਸ ਕਰਕੇ ਸੌਰੀ ਜੀ, ਅਸੀਂ ਤੁਹਾਡਾ ਕੋਈ ਵੀ ਮੈਸੇਜ ਨਹੀਂ ਰਿਪਲਾਈ ਕਰ ਸਕੇ। ਅੱਜ ਤੋਂ ਆਪਾਂ ਫ੍ਰੀ ਹਾਂ ਜੀ, ਅੱਜ ਤੋਂ ਆਪਾਂ ਤੁਹਾਡੇ ਨਾਲ ਸੂਟਾਂ ਦੀ ਵੀਡੀਓ ਵੀ ਡੇਲੀ ਅਪਲੋਡ ਕਰਾਂਗੇ। ਕੁਛ ਕੁ ਫਿਰ ਆ ਕੇ ਵੀ ਥੱਕ ਜਾਂਦੇ ਤੇ ਓਨਾ ਸਰੀਰ ਹੈ ਜਿਹੜਾ ਆਪਣਾ ਇਜਾਜ਼ਤ ਨਹੀਂ ਦਿੰਦਾ ਸੀ ਵੀ ਆਪਾਂ ਰਾਤ ਨੂੰ ਵੀ ਕੰਮ ਕਰ ਲਈਏ, ਹੈ ਨਾ। ਤੇ ਰਾਤ ਨੂੰ ਵੀ ਹੋਰ ਤਿਆਰੀਆਂ ਦੇ ਵਿੱਚ ਹੀ ਟਾਈਮ ਲੰਘ ਜਾਂਦਾ ਸੀ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਅੱਜ ਆਪਾਂ ਤੁਹਾਡੇ ਲਈ ਵੀਡੀਓ ਵਿੱਚ ਸੂਟ ਲੈ ਕੇ ਆਵਾਂਗੇ, ਜਿਹੜੇ ਵੀ ਆਪਾਂ ਵਿਆਹ ਦੇ ਵਿੱਚ ਸੂਟ ਬਣਾਏ ਸੀਗੇ। ਇਹ ਕਮਲ ਤੇ ਉਹਦੀ ਮੰਮੀ ਦੇ ਸੂਟਾਂ ਦੀ ਵੀਡੀਓ ਆਊਗੀ ਜੀ। ਅਲੱਗ-ਅਲੱਗ ਕਿੰਨੇ ਕਿੰਨੇ ਸੂਟ ਬਣ ਗਏ ਸਾਡੇ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ ਜੀ। ਅੱਜ ਵਾਲੀ ਵੀਡੀਓ 'ਚ ਕਮਲ ਤੇ ਉਹਦੀ ਮੰਮੀ ਦੇ ਸੂਟਾਂ ਦੀ ਵੀਡੀਓ ਹੈਗੀ ਆ। ਕੁਛ ਕੁ ਸੂਟ ਨੇ ਜਿਹੜੇ ਆਪਣੇ ਅਗਲੀ ਵੀਡੀਓ ਦੇ ਵਿੱਚ ਪਾਵਾਂਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਜੇ ਤੁਸੀਂ ਇਦਾਂ ਦੇ ਸੂਟ ਰੈਡੀ ਕਰਵਾਉਣੇ ਨੇ, ਕਰਵਾ ਸਕਦੇ ਹੋ। ਕਾਫੀ ਭੈਣਾਂ ਦੇ ਮੈਸੇਜ ਆ ਰਹੇ ਸੀ ਵੀਡੀਓ ਥੱਲੇ ਵੀ ਇਹਦਾ ਪ੍ਰਾਈਜ਼ ਕੀ ਹੈ। ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਕਲੀਅਰ ਕਰ ਦਈਏ। ਚਲੋ ਜੀ, ਆਪਣੇ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਉਹਨੂੰ ਵੀ ਤੁਸੀਂ ਫੋਲੋ ਕਰੋ ਤੇ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਫੋਲੋ ਕਰੋ। ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ ਜੀ ਤੇ ਆਪਣੇ ਵਿਆਹ ਵਾਲੀ ਵੀਡੀਓ ਹੈ ਜਿਹੜੀ ਰੈਗੂਲਰ ਚੱਲ ਰਹੀਆਂ ਨੇ। ਥੋੜਾ ਟਾਈਮ ਨਾ ਹੋਣ ਕਰਕੇ ਪਤਾ ਨਹੀਂ ਲੱਗਦਾ, ਅੱਗੇ ਪਿੱਛੇ ਵੀਡੀਓ ਹੋ ਗਈਆਂ, ਕੋਈ ਗੱਲ ਨਹੀਂ ਜੀ। ਤੁਸੀਂ ਜ਼ਰੂਰ ਆਪਣੇ ਵਿਆਹ ਵਾਲੀਆਂ ਵੀਡੀਓ ਦੇਖ ਕੇ ਦੱਸਿਓ ਤੁਹਾਨੂੰ ਆਪਣੇ ਵਿਆਹ ਦਾ ਪ੍ਰੋਗਰਾਮ ਕਿੱਦਾਂ ਦਾ ਲੱਗਿਆ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਸੂਟ ਦਿਖਾਵਾਂਗੇ ਤੁਹਾਨੂੰ ਔਰਗੈਂਜਾ ਦੇ ਉੱਤੇ ਯੈਲੋ, ਲੈਮਨ ਕਲਰ ਦਾ ਯੈਲੋ ਦਾ ਸੂਟ ਬਣਿਆ ਹੋਇਆ। ਦੇਖੋ ਜੀ, ਇਹ ਤੇ ਘੇਰ ਤੇ ਤੁਹਾਨੂੰ ਪੂਰਾ ਹੈਂਡ ਵਰਕ ਦਾ ਤੇ ਜਰੀ ਦਾ ਕੰਮ ਮਿਲੂਗਾ। ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ। ਦੇਖੋ ਜੀ, ਇਸ ਤਰ੍ਹਾਂ ਦਾ ਜੇ ਤੁਸੀਂ ਐਵੇਂ ਦਾ ਸੂਟ ਰੈਡੀ ਕਰਵਾਉਣਾ ਤਾਂ ਕਰਵਾ ਸਕਦੇ ਹੋ। ਸਾਰੇ ਸੂਟ ਦੇ ਵਿੱਚ ਪੈਨਲ ਜਾਣਗੇ ਜੀ। ਇਸ ਤਰ੍ਹਾਂ ਆਪਾਂ ਜਿਹੜਾ ਗਲੇ ਦਾ ਡਿਜ਼ਾਈਨ ਬਣਿਆ ਹੋਇਆ ਤੇ ਬਾਜੂ ਤੇ ਵੀ ਤੁਹਾਨੂੰ ਹਲਕਾ ਫੁਲਕਾ ਇਸ ਤਰ੍ਹਾਂ ਦਾ ਕੰਮ ਮਿਲੂਗਾ ਔਰਗੈਂਜਾ ਦਾ। ਸਲਵਾਰ ਦੀ ਜਿਹੜੀ ਹੈਗੀ ਹੈ ਜੀ ਫੈਬਰਿਕ ਪਲੇਨ ਹੈ, ਉਹਦੇ ਉੱਪਰ ਆਪਾਂ ਕੋਈ ਵੀ ਵਰਕ ਨਹੀਂ ਕੀਤਾ। ਦੁਪੱਟਾ ਵੀ ਤੁਹਾਨੂੰ ਔਰਗੈਂਜਾ ਦਾ ਰਹੂਗਾ ਜੀ, ਇਹਦੇ ਉੱਪਰ ਕੱਲਾ ਆਰੀ ਵਰਕ ਦਾ ਕੰਮ ਹੋਇਆ ਹੈ ਜੀ। ਦੇਖੋ, ਲਓ ਜੀ, ਕੱਟ ਵਰਕ ਰਹੇਗਾ ਦੁਪੱਟੇ ਦੇ ਉੱਪਰ ਤੇ ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਲਾਈਨਾਂ ਜਾਣਗੀਆਂ, ਹਲਕੀ ਹਲਕੀ ਸਿੱਪੀ ਲੱਗੀ ਹੋਈ ਹੈ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ, ਕਿਸੇ ਹੋਰ ਕਲਰ ਤੇ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਤੇ ਪ੍ਰਾਈਸ ਆਪਾਂ ਜਿਹੜਾ ਇਹਨਾਂ ਦਾ ਰੇਟ ਹੋਊਗਾ ਜੀ, ਆਪਾਂ ਨਾਲ ਵੀਡੀਓ ਤੇ ਮੈਂਸ਼ਨ ਕਰ ਦਾਂਗੇ। ਜਲਦੀ ਜਲਦੀ ਤੁਸੀਂ ਬੁੱਕ ਕਰ ਲਿਓ। ਲਓ ਜੀ, ਅਗਲਾ ਸੂਟ ਆ ਗਿਆ ਜੀ। ਇਹ ਆਪਾਂ ਤੁਹਾਨੂੰ ਫੈਂਡੀ ਸਿਲਕ ਦਾ ਦਿਖਾ ਦਈਏ। ਤੁਸੀਂ ਵੈਸੇ ਵੀਡੀਓ ਦੇ ਵਿੱਚ ਜਾ ਦੇਖ ਚੁੱਕੇ ਹੋਵੋਗੇ। ਇਹ ਆਪਣੀਆਂ ਸਾਰੀਆਂ ਗੁੜੀਆਂ ਨੇ ਤਿਆਰ ਕਰਵਾਏ ਸੀਗੇ। ਮੈਂ ਹੈ ਬੋਟਲ ਗ੍ਰੀਨ ਕਲਰ ਹੈ, ਸਾਰਿਆਂ ਦੇ ਅਲੱਗ-ਅਲੱਗ ਕਲਰ ਸੀਗੇ। ਹੈਂਡ ਵਰਕ ਦਾ ਕੰਮ ਹੋਇਆ ਹੋਇਆ ਇਹਦੇ ਉੱਪਰ। ਇਹ ਕਮਲ ਦਾ ਸੂਟ ਹੈ। ਲਓ ਜੀ, ਕੱਲੇ ਆਪਾਂ ਨੇ ਇਹ ਫਰੰਟ ਫਰੰਟ ਤੇ ਡਿਜ਼ਾਈਨ ਬਣਾਇਆ ਜੀ। ਇਸ ਤਰ੍ਹਾਂ ਇਹਨੂੰ ਆਪਾਂ ਗੋਲਡਨ ਪੱਟੀ ਦੇ ਕੇ ਸੂਟ ਨੂੰ ਰੈਡੀ ਕੀਤਾ। ਸਲਵਾਰ ਇਹਦੀ ਹੈਗੀ ਹੈ ਜੀ ਪਲੇਨ। ਲਓ ਜੀ, ਤੇ ਦੁਪੱਟਾ ਇਹਦਾ ਆਪਾਂ ਨੇ ਲਾਈਨਾਂ ਵਾਲਾ ਔਰਗੈਂਜਾ ਲਾਈਨਿੰਗ ਰੱਖਿਆ ਜੀ। ਦੁਪੱਟਾ ਇਹਦਾ ਔਰਗੈਂਜਾ ਲਾਈਨਿੰਗ ਰੱਖਿਆ। ਹੁਣ ਆਪਾਂ ਨੂੰ ਪ੍ਰੈਸ ਕਰਨ ਦਾ ਅਜੇ ਟਾਈਮ ਹੀ ਨਹੀਂ ਮਿਲਿਆ। ਲਓ ਜੀ, ਆਪਾਂ ਇਸ ਤਰ੍ਹਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਰੇਟ ਆਪਾਂ ਇਹਨਾਂ ਦੇ ਤੁਹਾਨੂੰ ਨਾਲ ਮੈਂਸ਼ਨ ਕਰਾਂਗੇ ਜੀ।
ਫੈਂਡੀ ਸਿਲਕ ਦੇ ਸਾਰਿਆਂ ਦੇ ਸੇਮ ਕਲਰ ਦੇ ਗੁੜੀਆ ਦੇ ਆਨੰਦ ਕਾਰਜ ਤੇ ਪਾਏ ਸੀ। ਲਓ ਜੀ, ਅਗਲਾ ਆ ਗਿਆ ਜੀ ਕਮਲ ਦਾ ਲਹਿੰਗਾ। ਮੈਂ ਤੁਹਾਨੂੰ ਨਾਲ ਨਾਲ ਇਹਦੀ ਪਿੱਕ ਲਗਾ ਦੂੰਗੀ। ਇਸ ਤਰ੍ਹਾਂ ਇਹਦੇ ਗਲੇ ਤੇ ਹੈਂਡ ਵਰਕ ਹੋਇਆ ਹੋਇਆ, ਦੇਖੋ ਜੀ। ਤੇ ਸਾਰੇ ਸ਼ਰਟ ਦੇ ਵਿੱਚ ਬੂਟੀ ਮਿਲੂਗੀ ਹੈਂਡ ਵਰਕ ਦੀ ਤੁਹਾਨੂੰ, ਤੇ ਘੇਰ ਤੇ ਵੀ ਇਸ ਤਰ੍ਹਾਂ ਦਾ ਹੈਂਡ ਵਰਕ ਰਹੂਗਾ ਜੀ ਪੂਰਾ, ਸਾਰਾ ਪ੍ਰੋਪਰ ਹੈਂਡ ਵਰਕ ਦਾ ਸੂਟ ਹੈ। ਲਓ ਜੀ, ਇਹਦੀ ਬਾਜੂ ਹੈ ਜਿਹੜੀ ਆਪਾਂ ਫੁੱਲ ਸਲੀਵ ਰੱਖੀ ਹੈ, ਬਾਜੂ ਤੇ ਵੀ ਹੈਂਡ ਵਰਕ ਦਾ ਕੰਮ ਰਹੂਗਾ। ਇਹ ਹੈਗਾ ਜੀ ਸਿਮਰ ਔਰਗੈਂਜਾ ਦੀ ਫੈਬਰਿਕ ਰਹੂਗੀ ਤੇ ਇਹਦਾ ਲਹਿੰਗਾ ਬਣਾਇਆ ਜੀ ਆਪਾਂ ਨੇ ਕਲੀਆਂ ਵਾਲਾ। ਮੈਂ ਤੁਹਾਨੂੰ ਕੋਸ਼ਿਸ਼ ਕਰੂੰਗੀ ਵੀ ਜੇ ਸਿੰਗਲ ਫੋਟੋ ਮਿਲੀ ਤਾਂ ਉਹ ਲਾਉਂਗੀ ਜ਼ਰੂਰ। ਲਓ ਜੀ, ਦੇਖੋ ਇਸ ਤਰ੍ਹਾਂ ਦਾ ਕਲੀਆਂ ਵਾਲਾ ਫੁੱਲ ਫਲੇਅਰ, 5 ਮੀਟਰ ਦੇ ਫਲੇਅਰ ਵਾਲਾ ਆਪਾਂ ਨੇ ਜਿਹੜਾ ਹੈਗਾ ਲਹਿੰਗਾ ਰੈਡੀ ਕੀਤਾ। ਉੱਪਰ ਆਪਾਂ ਨੇ ਗੋਟਾ ਪੱਤੀ ਦੀ ਜਿਹੜੀ ਹੈਗੀ ਹੈ ਕਲੀਆਂ ਦੇ ਉੱਪਰ ਡਿਜ਼ਾਈਨਿੰਗ ਦਿੱਤੀ ਹੈ ਤੇ ਜਿਹੜੀ ਹੈਗੀ ਹੈ ਇਸ ਤਰ੍ਹਾਂ ਦੀ ਸਾਰੇ ਘੇਰ ਦੇ ਉੱਪਰ ਹੈਂਡ ਜਿਹੜੀ ਵਰਕ ਵਾਲੀ ਆਪਾਂ ਨੇ ਲੇਸ ਲਾਈ ਹੈ ਜੀ। ਇਹਦੇ ਉੱਪਰ ਵਰਕ ਨਹੀਂ ਕੀਤਾ ਹੋਇਆ, ਵਰਕ ਦੇ ਨਾਲ ਥੋੜ੍ਹਾ ਜਿਹਾ ਜਿਹੜਾ ਰੇਟ ਹੈ ਕੋਸਟਲੀ ਹੋ ਜਾਂਦਾ। ਇਸ ਤਰ੍ਹਾਂ ਇਸ ਨੂੰ ਪੱਟੀ ਦਿੱਤੀ ਹੈ ਜੀ ਨੀਚੇ। ਤੇ ਦੁਪੱਟਾ ਵੀ ਇਹਦਾ ਸਿਮਰ ਔਰਗੈਂਜਾ ਦਾ ਰੱਖਿਆ ਜੀ। ਦੁਪੱਟੇ ਨੂੰ ਆਪਾਂ ਇਸ ਤਰ੍ਹਾਂ ਜਿਹੜੀ ਮੋਤੀ ਵਾਲੀ ਲੇਸ ਦੇ ਕੇ ਫਿਨਿਸ਼ਿੰਗ ਦਿੱਤੀ ਹੈ ਜੀ। ਲਓ ਜੀ, ਜਲਦੀ ਜਲਦੀ ਤੁਸੀਂ ਆਪਣੇ ਸੂਟ ਬੁੱਕ ਕਰ ਲਓ ਜੀ ਜੇ ਤੁਹਾਨੂੰ ਪਸੰਦ ਨੇ। ਅਗਲਾ ਸੂਟ ਆ ਗਿਆ ਜੀ ਇਹ ਕਮਲ ਦੀ ਮੰਮੀ ਦਾ। ਲਓ, ਪਹਿਲਾਂ ਕਮਲ, ਹਾਂ ਚਲੋ ਹੁਣ ਤਾਂ ਸਾਈਡ। ਇਹ ਵੀ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਜੀ। ਇਹ ਹੈਗੀ ਹੈ ਜੀ ਸਿਮਰ ਦੇ ਵਿੱਚ, ਟਿਸ਼ੂ ਸਿਮਰ ਦੀ ਫੈਬਰਿਕ ਰਹੂਗੀ ਜੀ। ਇਸ ਤਰ੍ਹਾਂ ਘੇਰ ਦੇ ਉੱਪਰ ਹੈਂਡ ਵਰਕ ਹੋਇਆ ਹੈ ਜੀ। ਲਓ ਜੀ, ਉਹ ਬਾਹਲਾ ਹੈਵੀ ਸੂਟ ਪਾਉਣਾ ਲਾਈਕ ਨਹੀਂ ਕਰਦੇ। ਇਸ ਤਰ੍ਹਾਂ ਪੈਨਲ ਜਾਂਦੇ ਨੇ ਜੀ, ਵਿਚਕਾਰ ਸੈਂਟਰ ਦੇ ਵਿੱਚ ਜਿਹੜਾ ਮੋਤੀ ਲੱਗਿਆ ਹੋਇਆ ਜੀ। ਗਲੇ ਦਾ ਕੰਮ ਮਿਲੂਗਾ ਤੁਹਾਨੂੰ ਇਹਦਾ, ਦੇਖੋ ਜੀ ਹੈਂਡ ਵਰਕ ਦਾ, ਤੇ ਬਾਜੂ ਤੇ ਵੀ ਇਸ ਤਰ੍ਹਾਂ ਦਾ ਕੰਮ ਹੋਏਗਾ ਜੀ। ਤੇ ਦੁਪੱਟਾ ਆਪਾਂ ਨੇ ਇਹਦੇ ਨਾਲ ਰੱਖਿਆ ਜੀ ਚਨੂਨ ਦਾ, ਗੋਲਡਨ ਜਿਹੜੀ ਹੈਗੀ ਹੈ ਜੀ ਫਿਨਿਸ਼ਿੰਗ ਦਿੱਤੀ ਹੋਈ ਹੈ ਵਰਕ ਦੇ ਨਾਲ ਦੀ। ਸਲਵਾਰ ਤੇ ਤੁਹਾਨੂੰ ਕੋਈ ਕੰਮ ਨਹੀਂ ਮਿਲੂਗਾ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਇਹ ਵੀ ਸਿਮਰ ਲਾਈਨਾਂ ਦੇ ਵਿੱਚ, ਇਹ ਵੀ ਕਮਲ ਦਾ ਸੂਟ ਹੈ। ਲਓ ਜੀ, ਇੱਕ ਜਣੇ ਦੇ ਚਾਰ ਚਾਰ ਪੰਜ ਪੰਜ ਸੂਟ ਬਣੇ ਨੇ। ਦੇਖੋ ਜੀ, ਗਲੇ ਤੇ ਵੀ ਤੁਹਾਨੂੰ ਇਸ ਤਰ੍ਹਾਂ ਇਹਦੇ ਵਿੱਚ ਆਪਾਂ ਨੇ ਆਰੀ ਐਡ ਕੀਤੀ ਹੈ ਜੀ, ਇਕੱਲਾ ਹੈਂਡ ਵਰਕ ਨਹੀਂ ਕੀਤਾ। ਇਹਦੇ ਵਿੱਚ ਸਿੱਪੀ ਸੁਰਾਹੀ ਲਾ ਕੇ ਤੇ ਇਸ ਤਰ੍ਹਾਂ ਇਹਨੂੰ ਆਪਾਂ ਲਟਕਣ ਵਾਲੀ ਲੇਸ ਲਾਈ ਹੈ। ਇਹਦੇ ਵਿੱਚ ਆਪਾਂ ਨੇ ਆਰੀ ਐਡ ਕੀਤੀ ਹੈ। ਦੇਖੋ ਇਸ ਤਰ੍ਹਾਂ ਦਾ ਇਹ ਜਿਹੜਾ ਹੈਗਾ ਇਹ ਵਾਲਾ ਡਿਜ਼ਾਈਨ ਐਮਬੀ ਵਾਲਾ, ਇਹਦੇ ਹਿੱਪ ਤੇ ਲਾਇਆ ਜੀ, ਹਿੱਪ ਤੇ ਬਣਵਾਇਆ ਜੀ, ਚਾਕਾਂ ਤੇ ਘੇਰ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਰਹੂਗਾ ਤੇ ਇਸ ਤਰ੍ਹਾਂ ਦੀ ਮਣਕੇ ਵਾਲੀ ਲੇਸ ਰਹੂਗੀ। ਸਲਵਾਰ ਇਹਦੀ ਹੈਗੀ ਜੀ ਪਲੇਨ, ਇਹਦੇ ਉੱਪਰ ਕੋਈ ਵਰਕ ਨਹੀਂ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦਾ ਔਰਗੈਂਜਾ ਲਾਈਨਿੰਗ ਦਾ ਹੀ ਦੁਪੱਟਾ ਰਹੂਗਾ ਜੀ। ਲਓ ਜੀ, ਇਸ ਤਰ੍ਹਾਂ ਦੀ ਆਪਾਂ ਦੁਪੱਟੇ ਨੂੰ ਬਹੁਤ ਸੋਹਣੀ ਜਿਹੜੀ ਹੈਗੀ ਹੈ ਫਿਨਿਸ਼ਿੰਗ ਦਿੱਤੀ ਹੈ। ਜਲਦੀ ਜਲਦੀ ਜੇ ਤੁਹਾਨੂੰ ਸੂਟ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ। ਬਾਕੀ ਆਪਾਂ ਤੁਹਾਨੂੰ ਇੱਕ ਫੁਲਕਾਰੀ ਵਾਲਾ ਸੂਟ ਦਿਖਾਉਂਦੇ ਆ। ਲਓ ਜੀ, ਇੱਕ ਇਹ ਜਿਹੜੇ ਤੁਸੀਂ ਸਾਡੇ ਵਿਆਹ ਦੇ ਵਿੱਚ ਪਾਏ ਹੋਏ ਦੇਖੇ ਹੋਣੇ ਆ।
ਲਓ ਜੀ, ਇੱਕ ਇਹ ਵਾਲੇ ਸੂਟ ਨੇ ਜਿਹੜੇ ਤੁਸੀਂ ਸਾਡੇ ਵਿਆਹ ਦੇ ਵਿੱਚ ਪਾਏ ਹੋਏ ਦੇਖੇ ਹੋਣੇ, ਇੱਕੋ ਜਿਹੇ ਕਲਰ ਦੇ ਸੂਟ ਬਣਾਏ ਸੀ ਜੀ ਅਸੀਂ ਨੇ, ਫੁਲਕਾਰੀ ਸੂਟ। ਇਹਦਾ ਹੈਗਾ ਜੀ ਇਸ ਤਰ੍ਹਾਂ ਦਾ ਰਸਟ ਕਲਰ। ਲਓ ਜੀ, ਇਸ ਤਰ੍ਹਾਂ ਘੇਰ ਤੇ ਕੰਮ ਰਹੂਗਾ, ਸਾਰੇ ਫੁਲਕਾਰੀ ਦਾ ਡਿਜ਼ਾਈਨ ਹੈ। ਇਹ ਥੋੜ੍ਹਾ ਜਿਹਾ ਤੁਸੀਂ ਇਗਨੋਰ ਕਰਿਓ, ਪ੍ਰੈਸ ਮਾਰਨ ਦਾ ਸਾਨੂੰ ਟਾਈਮ ਨਹੀਂ ਲੱਗਿਆ ਹੁਣ। ਤੇ ਬਾਂਹ ਤੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਮਿਲੂਗਾ ਜੀ, ਤੇ ਇਹਦੀ ਸਲਵਾਰ ਤੇ ਵੀ ਕੰਮ ਮਿਲੂਗਾ, ਤੇ ਇਹਦੇ ਬੈਕ ਤੇ ਵੀ ਤੁਹਾਨੂੰ ਇਦਾਂ ਦੀ ਡਿਜ਼ਾਈਨਿੰਗ ਮਿਲੂਗੀ ਗਲੇ ਤੇ। ਲਓ ਜੀ, ਇਹਦੇ ਨਾਲ ਰਸਟ ਨਾਲ ਆਪਾਂ ਨੇ ਇਹ ਜਾਰਜੱਟ ਤੇ ਸੂਟ ਬਣਿਆ ਹੋਇਆ, ਇਦਾਂ ਦਾ ਇਹਦਾ ਸਲਵਾਰ ਤੇ ਵਰਕ ਰਹੂਗਾ ਜੀ। ਸੈਂਟਰ ਦੇ ਵਿੱਚ ਇੱਕ ਬੂਟੀ ਹੈ ਜੀ, ਤੇ ਇੱਧਰ ਦੋਨੇ ਪੌਂਚਿਆਂ ਦੇ ਇਸ ਤਰ੍ਹਾਂ ਦੀ ਚੀਜ਼ ਰਹੂਗੀ। ਦੁਪੱਟਾ ਆਪਾਂ ਰੱਖਿਆ ਜੀ ਇਹਦੇ ਨਾਲ ਟਾਈ ਡਾਈ। ਇਹ ਸੂਟ ਮੇਰਾ ਬਿਨਾਂ ਪ੍ਰੈਸ ਤੋਂ ਹੀ ਪਿਆ ਜੀ ਇਦਾਂ ਹੀ, ਇਹਦੀ ਵੀਡੀਓ ਪਹਿਲਾਂ ਬਣਾਉਣ ਵਾਲੀ ਰਹਿ ਗਈ ਸੀ। ਦੇਖੋ ਜੀ, ਇਸ ਤਰ੍ਹਾਂ ਇਹਦੀ ਜਿਹੜੀ ਹੈਗੀ ਹੈ ਸੈਂਟਰ ਰਹੂਗਾ ਰਸਟ ਕਲਰ ਦਾ, ਤੇ ਵਿਚਕਾਰ ਪੱਲਿਆਂ ਤੇ ਆਪਾਂ ਨੇ ਆਫ ਵਾਈਟ ਰੱਖਿਆ। ਇਹ ਅਸੀਂ ਪੰਜ ਛੇ ਜਣਿਆਂ ਨੇ ਬਣਾਇਆ। ਵੈਸੇ ਮੈਸੇਜ ਅਸੀਂ ਸਾਰਿਆਂ ਨੂੰ ਕੀਤਾ ਸੀ ਜੀ, ਚਲੋ ਆਪਣੀ ਆਪਣੀ ਚੋਇਸ ਹੈ, ਉਹਨਾਂ ਨੂੰ ਨਹੀਂ ਵਧੀਆ ਲੱਗਿਆ ਹੈ ਨਾ, ਤੇ ਜਿੰਨਾ ਕੁ ਨੂੰ ਸਾਨੂੰ ਵਧੀਆ ਲੱਗਿਆ ਸੀ ਓਨੇ ਜਣਿਆਂ ਨੇ ਸੂਟ ਬਣਾ ਲਿਆ। ਚਲੋ ਜੀ, ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਡਿਜ਼ਾਈਨ ਤੇ ਵਿਆਹ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਕਿਵੇਂ ਦੀ ਲੁੱਕ ਲੱਗੀ, ਹੈ ਨਾ। ਵੈਸੇ ਤਾਂ ਤੁਸੀਂ ਨਾਲ ਹੁੰਦੇ ਮੈਸੇਜ ਕਰੀ ਜਾਂਦੇ ਹੋ, ਤੇ ਮੇਰੀਆਂ ਭੈਣਾਂ ਕਾਫੀ, ਹੈ ਨਾ, ਮੈਨੂੰ ਇੱਕ ਮੈਸੇਜ ਆਇਆ ਵੀ ਤੁਹਾਡੀ ਸੇਮ ਲੁੱਕ ਹੋ ਗਈ ਵਿਆਹ ਵਾਲੀ ਤੇ ਬਟਨੇ ਵਾਲੀ। ਨਹੀਂ, ਇਹ ਜਾਰਜੱਟ ਤੇ ਪ੍ਰਿੰਟ ਬਣਿਆ ਹੋਇਆ ਜੀ, ਉਹ ਆਪਾਂ ਨੇ ਕਰਸ, ਪਿਓਰ ਕਰਸ ਦੇ ਵਿੱਚ ਵਰਕ ਹੈ ਜਿਹੜਾ ਕੀਤਾ, ਥੋੜ੍ਹਾ ਜਿਹਾ ਕਲਰ ਦਾ ਹੈਗਾ ਵੀ ਨਾਲ ਮਿਲਦਾ ਜੁਲਦਾ ਹੋ ਗਿਆ। ਨਹੀਂ, ਮੈਂ ਵੈਸੇ ਜਿਹੜਾ ਮੈਂ ਜਾਗੋ ਤੇ ਸੂਟ ਪਾਇਆ ਸੀ ਉਹ ਮੈਂ ਬਰਾਤ ਦੇ ਵਿੱਚ ਪਾਉਣਾ ਸੀ, ਫਿਰ ਮੈਨੂੰ ਐਂ ਹੋ ਗਿਆ ਵੀ ਉਹ ਸੇਮ ਸੇਮ ਹੋ ਜਾਣਗੇ। ਉਦੋਂ ਇਹ ਸੂਟ ਦੀ ਪਲੈਨਿੰਗ ਸਾਡੀ ਬਾਅਦ ਦੇ ਵਿੱਚ ਬਣੀ ਹੈ। ਇਸ ਕਰਕੇ ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਡਿਜ਼ਾਈਨ, ਵਰਕ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਜੀ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਬਹੁਤ ਸੋਹਣਾ ਰਿਸਪੌਂਸ ਤੁਸੀਂ ਵਿਆਹ ਵਾਲੀ ਵੀਡੀਓ ਤੇ ਦੇ ਰਹੇ ਹੋ, ਤੇ ਇਸ ਤੇ ਮੈਥੋਂ ਵੀਡੀਓ ਨਹੀਂ ਅਪਲੋਡ ਹੋਈ, ਆਪਾਂ ਸ਼ਾਰਟਸ ਵਗੈਰਾ ਅਪਲੋਡ ਕੀਤੇ ਨੇ। ਜੇ ਤੁਸੀਂ ਨੇ ਜਿਹੜੇ ਸਾਡੇ ਹੈਂਡ ਵਰਕ ਦੇ ਸੂਟ ਬਣੇ ਹੋਏ ਨੇ ਹੋਰ ਵੀ ਮੇਰੇ ਤੇ ਸੁਖਵੀਰ ਭੈਣ ਦੇ, ਉਹਨਾਂ ਦੀਆਂ ਬੇਟੀਆਂ ਦੇ, ਹਜੇ ਉਹ ਵੀਡੀਓ ਆਪਾਂ ਕੱਲ੍ਹ ਨੂੰ ਅਪਲੋਡ ਕਰਾਂਗੇ ਤੁਹਾਡੇ ਨਾਲ। ਉੱਦਾਂ ਦੇ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਜਲਦੀ ਜਲਦੀ ਆਪਣਾ ਆਰਡਰ ਦੇ ਲਓ ਜੀ। ਫਿਰ ਆਪਾਂ ਹੁਣ ਫਰੀ ਹਾਂ 2 ਮਹੀਨੇ, ਆਪਾਂ ਨੂੰ ਫਿਰ ਹੈਗਾ ਜੀ 28-29 ਜਨਵਰੀ ਦਾ ਵਿਆਹ। ਉਸ ਤੋਂ ਪਹਿਲਾਂ ਆਪਾਂ 2 ਮਹੀਨੇ ਪੂਰਾ ਦੱਬ ਕੇ ਆਪਾਂ ਨੇ ਜਿਹੜਾ ਕੰਮ ਕਰਨਾ। ਹੁਣ 10 ਦਿਨ ਹੋ ਗਏ, ਸਾਤੋਂ ਬਿਲਕੁਲ ਵੀ ਕੰਮ ਨਹੀਂ ਹੋਇਆ ਬੁਟੀਕ ਦਾ। ਫਿਰ ਆਪਾਂ ਤੁਹਾਨੂੰ ਟਾਈਮ ਤੇ ਸੂਟ ਆ ਜਿਹੜੇ ਰੈਡੀ ਕਰਕੇ ਦੇ ਦਾਂਗੇ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਸੂਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।